ਕੀ ਨੇਗੇ। ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਜਿਹੜਾ ਤੁਸੀਂ ਮੇਰੇ ਪੁਤਲੇ ਜੋ ਫੂਕਣਿਆ ਫੂਕੋ, ਜੋ ਕੁਝ ਕਰਨਾ ਕਰੋ, ਪਰ ਇਹ ਗਰੀਬਾਂ ਦੇ ਪੈਸੇ ਦਿਓ। ਇਹਨਾਂ ਨੇ ਜਿਹੜੇ ਪੈਸੇ ਦਿੱਤੇ ਨੇ ਨਾ, ਦਵਾਓ ਪੈਸੇ। ਜਿਹੜੇ ਇਹਨਾਂ ਦੇ ਪੈਸੇ ਦਵਾਉਣਾ ਮੇਰੇ ਕੋਲੇ, ਮੈਂ ਤੁਹਾਨੂੰ ਵੀਡੀਓ ਪਾਇਓ ਵੀ ਤੁਸੀਂ ਆਹ ਚੱਕੋ, ਆਹ 37 ਲੱਖ ਰੁਪਇਆ ਮੜਵਾਤਾ। ਮੜਵਾਓ, ਮੜਵਾਓ ਇਹ ਗਰੀਬਾਂ ਦੇ ਪੈਸੇ। ਤੁਹਾਡਾ ਬੰਦਾ ਪੱਟਾਂ ਦੇ ਥਾਪੀਆਂ ਮਾਰ ਮਾਰ ਕੇ ਤੁਹਾਡੀ ਸਹਿ ਦੇ ਵਿੱਚ ਉਹ ਬੰਦਾ, ਉਹ ਪੁਲਿਸ ਨੂੰ ਕੁਝ ਨਹੀਂ ਗੌਲ ਰਿਹਾ, ਕਿਸੇ ਨੂੰ ਕੁਝ ਨਹੀਂ ਗੌਲ ਰਿਹਾ। ਠੀਕ ਆ, ਬੰਦੇ ਦੇ ਜਦੋਂ ਪੈਸੇ ਮੰਗਦੇ ਨੇ, ਬੰਦਾ ਗੱਲ ਨੂੰ ਏਜੰਟਾਂ ਨੂੰ ਗੱਲ ਘੁਮਾਉਣੀ ਆਉਂਦੀ ਆ, ਉਹ ਤਾਂ ਗੱਲ ਮਿੰਟ 'ਚ ਘੁਮਾ ਜਾਂਦਾ। ਦੇਖੋ ਜੀ, ਇਹਨਾਂ ਨੂੰ ਮੋਗੇ ਦਿੱਤੇ ਨੇ ਪੈਸੇ, ਉੱਥੇ ਵਗ ਜਾਓ ਜੀ, ਪੈਸੇ ਇਹਦੇ ਖਾਤੇ 'ਚ ਗਏ ਹੋਏ ਨੇ, ਡੀਲ ਇਹਨੇ ਕਰੀ, ਗਾਹਾਂ ਦੀ ਗਾਹਾਂ ਜਾ ਕੇ ਫਸਾ ਉਹਨੂੰ ਰਿਹਾ ਉਹ ਵੀ ਦੇਖੋ ਮੋਗੇ ਲੈ ਚਲੋ ਜੀ, ਉਹਨੂੰ ਲੈ ਚਲੋ। ਜਦੋਂ ਇਸ ਮੁੰਡੇ ਨੇ ਇਹ ਗੱਲ ਕਹੀ ਵੀ ਜਿਹੜਾ ਮੋਗੇ ਵਾਲੀ ਦਰਖਾਸਤ ਦੇ ਵਿੱਚ ਉਹ ਗੱਲ ਕਰ ਰਿਹਾ ਨਾ ਬਾਈ, ਉਹਦੇ ਬਾਰੇ ਬਰੀਫ 'ਚ ਦੱਸ ਮਾੜੀ ਜਿਹੀ।
ਇਹ ਮੋਗੇ ਬੁਲਾਇਆ ਜੀ ਮੈਂ ਇਹਨਾਂ ਨੇ, ਕਹਿ ਰਹੇ ਵੀ ਮੇਰੇ ਤੋਂ ਕਿਰਾਇਆ ਲੈ ਲਈ, ਤੂੰ ਮੋਗੇ ਆ ਜਾ, ਵੀ ਮੋਗੇ ਵਾਲਿਆਂ ਦੇ ਖਿਲਾਫ ਕੰਪਲੇਂਟ ਦੇਣੀ ਆ। ਮੈਂ ਇਹਨੂੰ ਕਿਹਾ ਵੀ ਮੈਂ ਮੋਗੇ ਵਾਲਿਆਂ ਦੇ ਖਿਲਾਫ ਕਿਉਂ ਦੇਵਾਂ ਕੰਪਲੇਂਟ? ਮੈਂ ਤਾਂ ਤੇਰੇ ਅਕਾਊਂਟ ਪਾਈ ਆ ਪੇਮੈਂਟ, ਮੋਗੇ ਵਾਲਿਆਂ ਨਾਲ ਮੇਰਾ ਕੋਈ ਲਿੰਕ ਨਾ, ਮੈਂ ਉਹਨੂੰ ਜਾਣਦਾ। ਮੈਂ ਆਪਣੇ ਭਰਾ ਦਾ ਪਾਸਪੋਰਟ ਤੇ ਆਪਣੀ ਭਾਬੀ ਦਾ ਤੈਨੂੰ ਦਿੱਤਾ ਸੀ ਪਾਸਪੋਰਟ, ਤੂੰ ਕੰਮ ਕਰਾਇਆ, ਮੈਂ ਉਹ ਮੋਗੇ ਕਿਉਂ ਆਵਾਂ? ਕਹਿ ਰਿਹਾ ਤੈਨੂੰ ਆਉਣਾ ਪਊਗਾ, ਜੇ ਪੈਸੇ ਲੈਣੇ ਆਪਣੇ ਆਉਣਾ ਪਊਗਾ। ਉੱਥੇ ਐਸਐਸਪੀ ਦਫ਼ਤਰ ਮੈਂ ਪੇਸ਼ ਹੋਇਆ, ਐਸਪੀ ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਕਿਹਨੂੰ ਦਿੱਤੇ ਨੇ ਪੈਸੇ? ਮੈਂ ਕਿਹਾ ਵੀ ਫਰਾਂਸਿਸ ਮਸੀਹ ਦੇ ਖਾਤੇ 'ਚ ਪਾਏ ਨੇ। ਕਹਿ ਰਿਹਾ ਫਿਰ ਤੁਸੀਂ ਮੋਗੇ ਵਾਲੇ ਦੇ ਖਿਲਾਫ ਕਿੱਦਾਂ ਆਏ ਹੋ? ਮੈਂ ਕਿਹਾ ਵੀ ਉਹਨਾਂ ਦੇ ਖਿਲਾਫ ਨਹੀਂ ਆ, ਮੈਂ ਤਾਂ ਇਹ ਤੋਂ ਲੈਣਦਾਰ ਆ, ਮੈਂ ਇਹਨਾਂ ਦੇ ਅਕਾਊਂਟ ਪਾਏ ਨੇ। ਇਹਦੀ ਮੇਰੇ ਕੋਲ ਰਿਕਾਰਡਿੰਗ ਵੀ।